ਜੀ। ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਤੁਹਾਨੂੰ ਆਪਾਂ ਦੋ ਮੱਝਾਂ ਦੀ ਡਿਟੇਲ ਦਵਾਂਗੇ। ਇੱਕ ਸੂਈ ਆ ਚਾਰ ਘੰਟੇ ਪਹਿਲਾਂ, ਜੇਰ ਪ੍ਰੋਪਰ ਪੈ ਚੁੱਕੀ ਆ, ਦੇਖ ਸਕਦੇ ਹੋ ਤੁਸੀਂ ਜੇਰ ਪ੍ਰੋਪਰ ਪੈ ਚੁੱਕੀ ਆ। ਸੋਲਾਂ ਸਤਾਰਾਂ ਕਿਲੋ ਦੀ ਮਾਲਕਣ ਹੈ ਝੋਟੀ ਇਹ, ਸਿੰਗ ਸਾਜ ਦੀ ਸੋਹਣੀ ਹੈ, ਤੋਰ ਕੇ ਦਿਖਾਵਾਂਗੇ। ਮਗਰ ਮੇਲ ਕਾਫ ਆ ਗਿਆ, ਦੇਖ ਸਕਦੇ ਹੋ ਤੁਸੀਂ। ਉੱਚਾ ਲੰਮਾ ਵੱਡਾ ਕੱਦ ਕਾਠ ਆ, ਥਣ ਥਣੌਟ ਦੀ ਬਹੁਤ ਸੋਹਣੀ ਆ, ਪੂਰਾ ਹੈਵੀ ਬੋਡੀ ਸਟਰਕਚਰ ਆ, ਚੰਗੀਆਂ ਵੱਡੀਆਂ ਮੱਝਾਂ ਚ ਆਉਂਦੀ ਆ। ਸੋਲਾਂ ਕਿਲੋ ਦੁੱਧ ਨੇ ਦੂਜੇ ਸੂਏ ਪਾਇਆ ਹੋਇਆਗਾ। ਤੋਰ ਕੇ ਦਿਖਾਵਾਂਗੇ ਥਣ ਪੂਰੀ ਦੀ ਗਾੜੀ ਵੀ ਚੰਗੀ ਹੋਊ, ਪਛਾੜੀ ਵੀ ਪੂਰਾ ਬਿੱਥੀ ਤੇ ਥਣ ਲੱਗਿਆ ਹੋਇਆ, ਦੇਖ ਸਕਦੇ ਹੋ ਚਾਰੇ ਥਣ ਮੁੱਠਾਂ ਤੇ ਲੱਗੇ ਹੋਏ ਨੇ। ਕਿਸਾਨ ਵੀਰੋ, ਮੱਝ ਦਾ ਹਵਾਨਾ ਚੈੱਕ ਕਰਿਓ ਤੁਸੀਂ, ਐਚ ਐਫ ਗਾਵਾਂ ਵਾਲਾ ਲੱਗਿਆ ਹੋਇਆ। ਚੰਗੀ ਸੇਵਾ ਦੇ ਨਾਲ ਇਹਨੇ ਸਤਾਰਾਂ ਕਿਲੋ ਦੁੱਧ ਤੱਕ ਪਾ ਦੇਣਾਗਾ। ਆ ਤੋਰਾ ਚੈੱਕ ਕਰ ਲਿਓ, ਬਹੁਤ ਚੰਗੇ ਲੇਵੇ ਦੀ ਆ, ਪੂਰਾ ਕੰਪੈਕਟ ਆਰਡਰ ਆ, ਦੇਖ ਸਕਦੇ ਹੋ ਤੁਸੀਂ। ਉੱਚਾ ਲੰਮਾ ਵੱਡਾ ਕੱਦ ਕਾਠ ਆ। ਬਸ ਘੁਮਾ ਲਾ, ਕੋਈ ਨਾ ਬੱਚੇ ਦਾ ਕਰਦੀ ਆ। ਹਵਾਨਾ ਤੁਸੀਂ ਫੇਰ ਦੇਖ ਸਕਦੇ ਹੋ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਝੋਟੀ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਅੱਜ ਆਪਾਂ ਅਠਾਈ ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ। ਸ਼ਾਮ ਨੂੰ ਆਪਣਾ ਸਾਢੇ ਤਿੰਨ ਵਜੇ ਦਾ ਟਾਈਮ ਆ, ਅਠਾਈ ਤਰੀਕ ਅਠਾਈ ਜਨਵਰੀ ਨੂੰ। ਅੱਗੇ ਦੋ ਨੰਬਰ ਤੇ ਗ੍ਰੇਡਡ ਮੱਝ ਆ ਗਈ, ਨੀਲੀ ਰਾਵੀ 'ਚ ਗ੍ਰੇਡਡ ਪੈਂਦੀ ਆ ਇਹ। ਇਹ ਇੱਕ ਦੋ ਦਿਨ ਸੂਣ ਨੂੰ ਲੈਂਦੀ ਆ। ਇਹਦਾ ਵੀ ਥਣ ਹਵਾਨਾ ਸੋਹਣਾ ਗਾ, ਦੇਖ ਸਕਦੇ ਹੋ ਤੁਸੀਂ। ਇਹਨੇ ਵੀ ਸੋਲਾਂ ਸਤਾਰਾਂ ਕਿਲੋ ਦੁੱਧ ਪਾਇਆ ਹੋਇਆ ਗਾ, ਤੀਜਾ ਸੂਆ ਸੂ ਰਹੀ ਆ ਇਹ। ਸੋ ਦੋ ਮੱਝਾਂ ਆਪਾਂ ਤੁਹਾਨੂੰ ਦਿਖਾ ਚੁੱਕੇ ਹਾਂ। ਜਿਹੜੇ ਮੇਰੇ ਵੀਰ ਨੂੰ ਕੋਈ ਵੀ ਨਗ ਪਸੰਦ ਹੋਇਆ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਜੀ।